ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਬਹੁਤ ਹੀ ਸੋਹਣਾ ਸ਼ਿਮਰ ਦਾ ਸੂਟ। ਇਸ ਦਾ ਕਲਰ ਪਰਪਲ ਕਲਰ ਹੈ, ਜੋ ਕਿ ਵੀਡੀਓ ਵਿੱਚ ਆ ਰਿਹਾ, ਬਿਲਕੁਲ ਪਰਫੈਕਟ ਆ ਰਿਹਾ। ਇਸ ਦੇ ਉੱਪਰ ਆਪਾਂ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਪ੍ਰੋਪਰ, ਤੁਸੀਂ ਵੇਖ ਸਕਦੇ ਹੋ। ਇਹ ਘੇਰੇ ਦਾ design ਆ, ਸਾਰੇ ਕਮੀਜ਼ ਦੇ ਵਿੱਚ ਬੂਟੀ ਪਾਈ ਵੀ ਆ। ਆਪਾਂ ਤੁਹਾਨੂੰ ਸਾਰਾ ਨੇੜੇ ਤੋਂ ਦਿਖਾ ਰਹੇ ਹਾਂ। ਇਹ ਬਾਜੂ ਦਾ ਕੰਮ ਹੈ, ਤੁਸੀਂ ਵੇਖ ਸਕਦੇ ਹੋ। ਨੈਕ ਆਪਾਂ ਕੱਟ ਵਰਕ ਦੇ ਨਾਲ ਰੈਡੀ ਕੀਤਾ। ਇਹ ਵਾਲੀ ਪਾਕਿਸਤਾਨੀ ਸਲਵਾਰ ਬਣਾਈ ਹੋਈ ਹੈ, ਬਾਟਮ ਇਸ ਦੀ ਪਾਈਪਿੰਗ ਦੇ ਕੇ ਇਸ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਸਾਰਾ ਸੂਟ ਦੇਖ ਸਕਦੇ ਹੋ। ਇਹਦੇ ਨਾਲ ਜੋ ਦੁਪੱਟਾ ਹੈ ਪਿਓਰ ਕਮਲ ਚਨੂਨ ਦਾ ਹੈ, ਇਸ ਨੂੰ ਵੀ ਆਪਾਂ ਲੈਸ ਦੇ ਨਾਲ ਰੈਡੀ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਜੇ ਕਿਸੇ ਭੈਣ ਨੇ ਇਹਦੇ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਮੈਨੂੰ WhatsApp 'ਤੇ ਮੈਸੇਜ ਕਰਕੇ ਪੁੱਛ ਸਕਦੇ ਹੋ, ਸੂਟ ਦਾ ਔਡਰ ਦੇ ਸਕਦੇ ਹੋ। ਤੇ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਸੂਟ ਕਿਵੇਂ ਦਾ ਲੱਗਿਆ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। Thank you.